ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਪੰਜ ਨਗ ਸੇਲ ਲਈ ਲੈ ਕੇ ਆਏ ਆਂਗੇ। ਉਹਨਾਂ ਵਿੱਚੋਂ ਤਿੰਨ ਤਾਂ ਪਲੂਣ ਵੱਛੀਆਂ ਗੱਭਣ ਆ, ਜਿਹੜੀਆਂ ਪਲੂਣ ਸੂੰਦੀਆਂ ਗੀਆਂ, ਤਿੰਨ ਤਿੰਨ ਢਾਈ ਢਾਈ ਮਹੀਨਿਆਂ ਦੀਆਂ ਚੈੱਕ ਪਾਸ ਨੇ, ਤੇ ਦੋ ਅਫਸਰ ਨੇ। ਤੇ ਜੇ ਕਿਸੇ ਵੀਰ ਨੇ ਹਾਲੇ ਤੱਕ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਤਾਂ ਬੇਨਤੀ ਹੈ ਜੀ, ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤਾਂ ਕਿ ਆਉਣ ਵਾਲੀਆਂ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚਦਾ ਰਹੇ। ਤੇ ਜੇ ਕਿਸੇ ਵੀਰ ਨੇ ਐਵੇਂ ਦੀ ਵੀਡੀਓ ਬਣਾਉਣੀ ਹੈ ਤਾਂ ਮੇਰੇ ਨਾਲ ਕੰਟੈਕਟ ਕਰ ਸਕਦਾ ਹੈ। ਮੇਰਾ ਕੰਟੈਕਟ ਨੰਬਰ ਹੈ ਇਕਿਆਸੀ ਚਾਰ ਸਤਾਹਠ ਪੰਦਰਾਂ ਤਿੰਨ ਸੌ ਬਾਰਾਂ। ਤੇ ਆਜੋ ਆਪਾਂ ਕਰਦੇ ਹਾਂ ਬਾਈ ਨਾਲ ਗੱਲਬਾਤ। ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰੇ, ਸਤਿ ਸ਼੍ਰੀ ਅਕਾਲ।
ਹੋਰ ਕਿਵੇਂ ਚੱਲਦਾ ਜੀ ਕੰਮ?
ਬਹੁਤ ਵਧੀਆ ਵੀਰੇ, ਬਹੁਤ ਵਧੀਆ।
ਨਾਮ ਤੇ ਐਡਰੈਸ ਬੋਲ ਦਿਓ ਜੀ ਆਪਣਾ।
ਨਾਮ ਵੀਰੇ ਮੇਰਾ ਰੇਸ਼ਮਾ, ਪਿੰਡ ਬਾਂਦਰ ਆ ਵੀਰੇ, ਤੇ ਤਹਿਸੀਲ ਵੀਰੇ ਬਾਘਾ ਪੁਰਾਣਾ, ਜ਼ਿਲ੍ਹਾ ਮੋਗਾ ਵੀਰੇ।
ਠੀਕ ਆ। ਜ਼ਿਲ੍ਹਾ ਮੋਗਾ।
ਹਾਂਜੀ ਵੀਰੇ।
ਮੋਬਾਈਲ ਨੰਬਰ ਬੋਲ ਦਿਓ ਵੀਰੇ।
ਪਚਾਨਵੇਂ ਨੌ ਬਾਈ ਪਚਾਸੀ ਛੇ ਨੜਿਨਵੇਂ।
ਠੀਕ ਆ ਬਾਈ, ਤੇ ਆਪਣੇ ਨੇੜੇ ਪਿੰਡ ਕਿਹੜਾ ਕਿਹੜਾ ਰਹਿ ਜਾਂਦਾ?
ਨੇੜੇ ਵੀਰੇ ਆਪਣੇ ਇੱਧਰ ਬਾਜਾ ਖਾਨਾ, ਤੇ ਇੱਧਰ ਵੀਰੇ ਅੱਠ ਕਿਲੋਮੀਟਰ ਭਗਤਾ ਭਾਈ, ਤੇ ਵੀਰੇ ਬਠਿੰਡਾ ਆਪਾਂ ਤੀਹ ਕਿਲੋਮੀਟਰ, ਤੇ ਮੋਗਾ ਆਪਾਂ ਨੂੰ ਵੀਰੇ ਪੰਤਾਲੀ ਕਿਲੋਮੀਟਰ, ਤੇ ਬਰਨਾਲਾ ਸੱਠ ਵੀਰੇ।
ਹੂੰ, ਠੀਕ ਆ। ਠੀਕ ਆ ਬਾਈ। ਠੀਕ ਆ ਬਾਈ।
ਹਾਂਜੀ ਵੀਰੇ।
ਤੇ ਇਧਰੋਂ ਸਟਾਰਟ ਕਰੀਏ ਬਾਈ।
ਹਾਂਜੀ ਵੀਰੇ, ਹਾਂਜੀ।
ਜਿਹੜੀ ਆਪਾਂ ਪਹਿਲੇ ਨੰਬਰ ਤੇ ਵੱਛੀ ਦੇਖ ਰਹੇ ਹਾਂ, ਕਿੰਨੇ ਕੁ ਮਹੀਨਿਆਂ ਦੀ ਉਮਰ ਹੈ ਇਹਦੀ?
ਵੀਰੇ ਸੋਲਾਂ ਸਤਾਰਾਂ ਮਹੀਨਿਆਂ ਦੀ ਵੱਛੀ ਆ, ਤੇ ਤਿੰਨ ਮਹੀਨਿਆਂ ਦੀ ਵੀਰੇ ਚੈੱਕ ਪਾਸ ਆ,
ਠੀਕ ਆ। ਤਿੰਨ ਮਹੀਨਿਆਂ ਦੀ ਚੈੱਕ ਪਾਸ ਆ।
ਆਪਣੀ ਵੀਰੇ ਕਰਾਈ ਵੀ ਆ, ਤੇ ਅਗਲਾ ਆਪਦੀ ਕਰਾ ਕੇ ਲੈ ਕੇ ਜਾਵੇ।
ਠੀਕ ਆ। ਅਗਲਾ ਆਪਦੀ ਕਰਾ ਕੇ ਲੈ ਕੇ ਜਾਵੇ। ਬਾਈ ਖੋਲ ਦੇ ਤੋਰ ਦੇ ਥੋੜਾ ਜਿਹਾ ਇਧਰ ਨੂੰ ਨੇਰ ਜਾ ਪੈਂਦਾ, ਆਪਾਂ ਇਧਰ ਨੂੰ ਦਿਖਾ ਦਿੰਦੇ ਆ।
ਠੀਕ ਆ ਵੀਰੇ, ਠੀਕ ਆ।
ਕਰਮ ਵਾਲੀ ਚ ਸਨੱਖ ਪਾਉਣਾ ਚੈੱਕ ਕਰ ਲਓ, ਇੰਨਾ ਫੁੱਲ ਬਰੀਡ ਆ।
ਹਾਂਜੀ ਹਾਂਜੀ ਵੀਰੇ।
ਫੇਸ ਚੈੱਕ ਕਰ ਲਓ, ਛੋਟਾ ਜਿਹਾ ਫੇਸ ਹੀ ਆ, ਛੋਟੇ ਛੋਟੇ ਕੰਨ ਆ, ਬੋਦੀ ਬਾਦੀ ਕਰਮ ਵਾਲੀ ਦੀ ਫੁੱਲ ਕਮਾਲ ਦੀ ਆ।
ਹੂੰ
ਉਮਰ ਦੇ ਹਿਸਾਬ ਨਾਲ ਕੱਦ ਬੈੱਡ ਵੀ ਫੁੱਲ ਆ।
ਬੱਸੀ ਦਾ ਡਾਕਟਰ ਕੱਦ ਕੱਦ ਬੈੱਡ ਵਿੱਚ ਬੱਸੀ ਦਾ ਕੱਦ ਕੁੱਦ ਬੱਸੀ ਦਾ ਬਹੁਤ ਆ ਬਾਈ।
ਹੂੰ, ਬੱਸੀ ਦੀ ਖੜਨੀ ਖੜਨੀ ਚੈੱਕ ਕਰ ਲਓ, ਫੁੱਲ ਕਮਾਲ ਦੀ ਆ ਬਾਈ।
ਡਾਕਟਰ ਥਾਂ ਥੁਣ ਵੀ ਦਿਖਾ ਦੇ ਬੱਸੀ ਦੇ।
ਬਾਕੀ ਮਦਰ ਦਾ ਕੀ ਰਿਕਾਰਡ ਆ ਵੀਰੇ?
ਮੱਬੇ ਪੱਚੀ ਛੱਬੀ ਲੀਟਰ ਵੀਰੇ ਪਹਿਲੇ ਸੂਏ ਦਾ ਵੀਰੇ ਦਿੱਤਾ ਵਾ।
ਪੱਚੀ ਛੱਬੀ ਲੀਟਰ ਬਾਈ ਕਹਿੰਦਾ ਪਹਿਲੇ ਸੂਏ ਪਾ ਦੂ।
ਹਾਂ,
ਆਪਾਂ ਥਣ ਚੈੱਕ, ਮੈਂ ਕਿਹਾ ਯਾਰ ਥਣ ਤਾਂ ਬੜਾ ਕਮਾਲ ਦਾ ਹਨਾ, ਗੁਲਾਬੀ ਥਣਾ, ਫੁੱਲ ਕਮਾਲ ਦਾ ਥਣਾ, ਚਾਰੇ ਥਣ ਪੂਰੀ ਬਿੱਥੀ ਦੇ ਥਣ ਲੱਗਿਆ ਵਾਗਾ।
ਗੁਲਾਬੀ ਥਾਣਾ ਵੀਰੇ,
ਠੰਡੀ ਸੀਲ ਕਿਵੇਂ?
ਠੰਡੀ ਸੀਲ ਵੀਰੇ ਪੂਰੀ ਇੱਕ ਨੰਬਰ ਆ ਬਾਈ।
ਲੈ ਬਾਈ ਖੜਨੀ ਚੈੱਕ ਕਰ ਲਓ।
ਤਿੰਨ ਮਹੀਨਿਆਂ ਦੀ ਵੀਰੇ, ਨਾ ਕੋਈ ਦਿਨ ਇੱਧਰ ਨਾ ਉੱਧਰ, ਤੇ ਤਿੰਨ ਮਹੀਨਿਆਂ ਦੀ ਚੈੱਕ ਪਾਸ ਆ।
ਹੂੰ, ਠੀਕ ਆ, ਠੀਕ ਆ।
ਹਾਂਜੀ ਵੀਰੇ,
ਖੜਨੀ ਖੜਨੀ ਚੈੱਕ ਕਰ ਲਓ, ਘੋੜੀ ਵਰਗੀ ਖੜਨੀ ਆ ਕਰਮ ਵਾਲੀ ਦੀ। ਫੁੱਲ ਪ੍ਰਿੰਟ ਆ, ਫੁੱਲ ਬਰੀਡ ਆ।
ਹਾਂਜੀ
ਬਾਕੀ ਬਾਈ ਦੁੱਧ ਦਾ ਰਿਕਾਰਡ ਵੀ ਵਧੀਆ ਦੱਸਿਆ ਬਾਈ, ਕਹਿੰਦਾ ਪੱਚੀ ਛੱਬੀ ਲੀਟਰ ਪਲੂਣ ਹੀ ਪਾ ਦੂਗੀ, ਬਾਕੀ ਉਹ ਦੱਸਦੀ ਆ।
ਹਾਂਜੀ ਵੀਰੇ, ਹਾਂਜੀ ਹਾਂਜੀ।
ਜਿਵੇਂ ਮੰਨ ਕੇ ਚੱਲੋ ਹਜੇ ਤਿੰਨਾਂ ਮਹੀਨਿਆਂ ਦੀ ਚੈੱਕ ਪਾਸ ਆ
ਤਿੰਨਾਂ ਮਹੀਨਿਆਂ ਦੀ ਵੀਰੇ, ਹਾਂ, ਤਿਆਰ ਹੋ ਕੇ ਬੈਠ ਵੀਰੇ ਨੱਬੇ ਪਚਾਨਵੇਂ ਦੀ ਵਿਕਣ ਵਾਲੀ ਆ ਬੱਸੀ ਦੀ।
ਬਾਈ। ਸਹੀ ਗੱਲ ਆ, ਨੱਬੇ ਪਚਾਨਵੇਂ ਹਜ਼ਾਰ
ਕੱਦ ਕਾਠ ਦੇਖ ਵੀਰੇ, ਮੇਰਾ ਪੰਜ ਫੁੱਟ ਦਸ ਇੰਚ ਕੱਦ ਆ, ਤੇ ਮੇਰੇ ਬਰਾਬਰ ਆਉਂਦੀ ਆ ਬੱਸੀ ਵੀਰੇ।
ਹਾਂ ਬਾਈ ਬਰਾਬਰ ਆਉਂਦੀ ਆ, ਜਾਇਜ਼ ਗੱਲ ਆ ਬਾਈ ਦੀ। ਕੱਦ ਬੈੱਡ ਫੁੱਲ ਆ, ਫੁੱਲ ਬਰੀਡ ਆ ਗਈ।
ਹਾਂਜੀ ਹਾਂਜੀ ਬਾਈ, ਹਾਂਜੀ ਵੀਰੇ, ਹਾਂਜੀ ਹਾਂਜੀ।
ਤੇ ਕੀ ਮੁੱਲ ਆ ਭਰਾ ਇਹਦਾ ਫਿਰ?
ਮੁੱਲ ਵੀਰੇ ਇਹਦਾ ਮੁੱਲ ਚੁਤਾਲੀ ਹਜ਼ਾਰ ਰੁਪਿਆ, ਤੇ ਵੀਰੇ ਆਪਾਂ ਬਾਹਲਾ ਨਹੀਂ ਮੁੱਲ ਨਹੀਂ ਕਰਨਾ ਵੀਰੇ, ਲੈਣ ਦੇਣ ਨਹੀਂ ਕਰਨਾ, ਦੋ ਹਜ਼ਾਰ ਰੁਪਏ ਛੋੜ ਕਰਾਂਗੇ, ਬਿਆਲੀ ਹਜ਼ਾਰ ਦੀ ਬੱਸੀ ਦੇਵਾਂਗੇ ਵੀਰੇ।
ਠੀਕ ਆ, ਠੀਕ ਆ, ਠੀਕ ਆ। ਲੈ ਬਾਈ ਜਮਾ ਜਾਇਜ਼ ਮੁੱਲ ਕੀਤਾ ਬਾਈ, ਕਹਿੰਦਾ ਬਿਆਲੀ ਹਜ਼ਾਰ ਦੀ ਬੱਸੀ ਦੇ ਦਿਆਂਗੇ। ਪੈਂਤੀ ਪੈਂਤੀ ਹਜ਼ਾਰ ਤਾਂ ਅੱਜ ਕੱਲ੍ਹ ਅਗਲਾ ਫੰਡਰ ਬੱਸੀਆਂ
ਫੰਡਰ ਬੱਸਾਂ ਵੀਰੇ ਤੀਹ ਤੀਹ ਹਜ਼ਾਰ ਨੂੰ ਫੰਡਰ ਬੱਸੀ ਵਿਕੀ ਜਾਂਦੀ ਹੈ ਬਾਈ।
ਵਿਕੀ ਜਾਂਦੀ ਆ ਭਰਾ, ਜਾਇਜ਼ ਗੱਲ।
ਇਹਦਾ ਫੇਰ ਕਰ ਮਾਰੀ ਤਿੰਨ ਮਹੀਨਿਆਂ ਦੀ ਚੈੱਕ ਪਾਸ ਆ।
ਤਿੰਨ ਮਹੀਨਿਆਂ ਦੀ ਚੈੱਕ ਪਾਸ ਆ, ਜਾਤ ਲੈ ਬਾਈ ਬਰੀਡ ਫੁੱਲ ਆ, ਕਿਸੇ ਪਾਸਿਓਂ ਖੋਟ ਨਹੀਂ।
ਤੇ ਬਾਕੀ ਬੱਸੀ ਦਾ ਬਾਈ ਬਰੀਡ ਬਰੂਡ ਦੇਖ ਬੱਸੀ ਦੀ, ਕਿਸੇ ਪਾਸੋਂ ਨਹੀਂ ਬੱਸੀ ਖੁੰਝੀ।
ਗੁਲਾਬੀ ਥਾਣਾ ਕਰਮ ਵਾਲੀ ਦਾ ਬਹੁਤ ਕਮਾਲ ਦਾ ਤਿਆਰ ਕਰਦੀ ਆਉਂਦੀ ਆ।
ਮੋੜ ਲਾ ਭਰਾ, ਤੋਰਾ ਤਾਰਾ ਚੈੱਕ ਕਰ ਲਓ, ਇੱਕ ਨੰਬਰ ਆ।
ਹਾਂਜੀ।
ਬਾਕੀ ਠੰਡੀ ਸੀਲ ਆ ਬੱਸੀ ਦਾ, ਤੋਰਾ ਤਾਰਾ ਇੱਕ ਨੰਬਰ ਆ, ਚੈੱਕ ਕਰ ਲਓ। ਮੁੱਲ ਵੀ ਜਾਇਜ਼ ਕੀਤਾ ਬਾਈ, ਕਹਿੰਦਾ ਬਿਆਲੀ ਹਜ਼ਾਰ ਰੁਪਿਆ ਮੁੱਲ ਆ, ਚਾਲੀ ਹਜ਼ਾਰ ਦੀ ਦੇ ਦਾਂਗੇ ਬਾਈ, ਹਨਾ।
ਨਹੀਂ ਵੀਰੇ, ਚੁਤਾਲੀ ਹਜ਼ਾਰ ਮਤਲਬ ਬਿਆਲੀ ਹਜ਼ਾਰ ਦੇ ਬੱਸੀ ਦੇ ਦਾਂਗੇ।
ਚੁਤਾਲੀ ਹਜ਼ਾਰ ਰੁਪਿਆ ਮੁੱਲ ਆ, ਬਿਆਲੀ ਹਜ਼ਾਰ ਦੀ ਬਾਈ ਕਹਿੰਦਾ ਆਪਾਂ ਬੱਸੀ ਦੇ ਦਿਆਂਗੇ, ਜਾਇਜ਼ ਮੁੱਲ ਆ।
ਹਾਂ
ਬਾਕੀ ਮਾੜਾ ਮੋਟਾ ਮਾਨਤਾਨ ਤਾਂ ਹੋਊਗਾ ਵੀਰੇ।
ਹਾਂ ਵੀਰੇ, ਬੰਦੇ ਦਾ ਘਰ ਆਏਗਾ, ਬੰਦੇ ਦਾ ਫਿਰ ਮਾਨ ਤਾਨ ਤਾਂ ਕਰਾਂਗੇ ਵੀਰੇ।
ਠੀਕ ਆ, ਠੀਕ,
ਤੈਨੂੰ ਪਤਾ ਹੈਗਾ ਬੱਸਾਂ ਫੰਡਰ ਬੱਸਾਂ ਤੀਹ ਤੀਹ ਹਜ਼ਾਰ ਨੂੰ ਵਿਕੀ ਜਾਂਦੀਆਂ, ਇਹਦਾ ਫੇਰ ਕਰ ਮਾਰੀ ਤਿੰਨਾਂ ਮਹੀਨੇ ਦੀ ਚੈੱਕ ਪਾਸ ਆ।
ਜਾਇਜ਼ ਗੱਲ ਆ। ਤਿੰਨਾਂ ਮਹੀਨਿਆਂ ਦੀ ਚੈੱਕ ਪਾਸ ਆ। ਬਾਕੀ ਬਾਈ ਕਹਿੰਦਾ ਮੇਰੀ ਕਰਾਈ ਵੀ ਆ, ਅਗਲੇ ਨੇ ਆਪਦੀ ਤਸੱਲੀ ਡਾਕਟਰ ਲਿਆ ਕੇ ਕਰਾਉਣੀ ਆ, ਕਰਾ ਸਕਦਾ।
ਹਾਂ
ਅੱਗੇ ਭਰਾ ਦੋ ਨੰਬਰ ਤੇ
ਹਾਂਜੀ ਬਾਈ।
ਇਹ ਕਿਹੜਾ ਬਾਈ? ਇਹ ਪਲੂਣ ਸੀ।
ਇਹ ਵੀਰੇ ਡੈਨਮਾਰਕ ਵੀਰੇ ਚਾਲੀ ਇੱਕ ਸੋਲਾਂ ਦੀ ਆਪ ਆ।
ਖੋਲ ਲੈ ਭਰਾ ਇੱਧਰ ਥੋੜਾ ਜਿਹਾ, ਮਤਲਬ ਕਿ ਨੇਰ ਜਾ ਪੈਂਦਾਗਾ ਸੂਰਜ ਦਾ ਕਰਕੇ।
ਕੋਈ ਗੱਲ ਨਹੀਂ ਵੀਰੇ।
ਮੈਂ ਕਹਿੰਦਾ ਯਾਰ ਕੰਨ ਬੜਾ ਛੋਟਾ ਹਨਾ
ਹਾਂ ਵੀਰੇ, ਬੱਸੀ ਦੀ ਬਰੀਡ ਜਾਤ ਬਰੀਡ ਬਹੁਤ ਆ ਬਾਈ।
ਬਾਈ, ਜਾਤ ਬਰੀਡ ਫੁੱਲ ਆ ਬਾਈ। ਇਹ ਕਿੰਨੇ ਮਹੀਨਿਆਂ ਦੀ ਚੈੱਕ ਪਾਸ ਆ
ਇਹ ਵੀਰੇ ਸਾਢੇ ਤਿੰਨ ਮਹੀਨੇ ਦੀ ਚੈੱਕ ਪਾਸ ਆ।
ਤੇ ਇਹਦੀ ਉਮਰ ਕਿੰਨੀ ਕਾ ਬਾਈ?
ਇਹਦੀ ਉਮਰ ਵੀਰੇ ਸੋਲਾਂ ਸਤਾਰਾਂ ਮਹੀਨੇ ਹੈਗੀ।
ਸੋਲਾਂ ਸਤਾਰਾਂ ਮਹੀਨਿਆਂ ਦੀ ਉਮਰ ਹੀ ਆ।
ਹਾਂ, ਸਾਢੇ ਤਿੰਨ ਮਹੀਨੇ ਦੀ ਚੈੱਕ ਪਾਸ ਆ ਵੀਰੇ ਆਪਣੀ।
ਠੀਕ ਆ। ਤੇ ਕਿਹੜੇ ਸੀਮਨ ਦੀ ਆ ਭਰਾ ਇਹ?
ਹਾਂਜੀ ਬਾਈ। ਇਹ ਡੈਨਮਾਰਕ ਚਾਲੀ ਇੱਕ ਸੋਲਾਂ ਦੀ ਆ ਵੀਰੇ।
ਡੈਨਮਾਰਕ ਚਾਲੀ ਇੱਕ ਸੌ ਸੋਲਾਂ ਦੀ ਆ ਬਾਈ। ਫੇਸ ਕੁਆਲਿਟੀ ਏ ਬੀ ਐਸ ਦਾ ਭਰਾ ਕਹਿੰਦਾ ਸੀਮਨ ਲੱਗਾ।
ਇਹਦੇ ਵੀਰੇ ਏਬੀਐਸ ਦਾ ਸੀਮਨ ਲੱਗਿਆ ਵਾ। ਉਹ ਆਪਣਾ ਸਾਰਾ ਡਿਟੇਲ ਆਪਣੇ ਕੋਲ ਲਿਖੀ ਪਈ ਆ, ਜਿਹੜੇ ਵੀ ਨਾਲ ਸੌਦਾ ਹੁੰਦਾ ਆਪਾਂ ਸਾਰਾ ਦੱਸਾਂਗੇ।
ਲੈ ਬਾਈ ਫੇਸ ਚੈੱਕ ਕਰ ਲਓ, ਫੁੱਲ ਬਰੀਡ ਆ, ਫੁੱਲ ਕਰਦਾ।
ਵੇਖ ਬੱਸੀ ਦੀ ਵੀਰੇ, ਖੜਨੀ ਖੁੜਨੀ ਵੇਖ, ਥਾਂ ਥੁਣ ਵੀ ਦਿਖਾ ਦੇ ਵੀਰੇ ਡਾਕਟਰ।
ਲੈ ਬਾਈ ਘੋੜੀ ਵਾਂਗੂ ਖੜਦੀ ਆ। ਸਹੀ ਗੱਲ ਆ ਬਾਈ। ਇੱਕ ਮਿੰਟ ਆਪਾਂ ਥਣ ਥਣ ਖੜਾ ਦਿਖਾ ਦਿੰਨੇ ਆ। ਲੈ ਬਾਈ ਥਣ ਚੈੱਕ ਕਰ ਲਓ, ਮੁੱਠੀ ਵਾਲਾ ਥਣ ਆ, ਕਮਾਲ ਦਾ। ਝੋਲੀ ਯਾਰ ਬਹੁਤ ਕਮਾਲ ਦੀ ਤਿਆਰ ਕਰਦੀ ਆਉਂਦੀ ਆ ਹਨਾ।
ਹਾਂ ਹਾਂ ਵੀਰੇ, ਬਸ ਇਹਦਾ ਵੀਰੇ ਮਾਂ ਸਤਾਈ ਅਠਾਈ ਲੀਟਰ ਵੀਰੇ ਦਿੱਤਾ ਵਾ,
ਤੇ ਕੀ ਰਿਕਾਰਡ ਆ ਵੀਰੇ ਦੁੱਧ ਦਾ ਇਹਦਾ? ਸਤਾਈ ਅਠਾਈ ਲੀਟਰ ਦੁੱਧ ਦਿੱਤਾ ਵਾ।
ਦਿੱਤਾ ਵਾ। ਹਾਂ
ਲੈ ਬਾਈ ਖੜਨੀ ਖੜਨੀ ਚੈੱਕ ਕਰ ਲਓ, ਬੋਦੀ ਕਰਮ ਵਾਲੀ ਦੇ ਬਹੁਤ ਕਮਾਲ ਦੀ ਆ ਗਈ।
ਬੱਸੀ ਦਾ ਇਹਦਾ ਵੀ ਡਾਕਟਰ ਕੱਦ ਵੇਟ ਦੇਖ ਲੈ ਤੂੰ।
ਲੈ ਬਾਈ ਸਹੀ ਗੱਲ ਆ, ਤੈਨੂੰ ਲੁਕਾਉਂਦੀ ਆ ਹਨਾ ਬਾਈ ਨੂੰ ਲੁਕਾਉਂਦੀ ਆ ਗਈ ਬੱਸੀ ਦੇ।
ਹਾਂ, ਕੱਦ ਕੁੱਦ ਬੱਸੀ ਦਾ ਬਹੁਤ ਆਇਆ ਨਾ ਕੋਈ। ਹਾਂਜੀ ਹਾਂਜੀ ਬਾਈ,
ਬਾਕੀ ਥਣ ਵੀ ਹਾਂ ਪਲੀ ਵੀ ਆ, ਜੇ ਕੋਈ ਵੀ
ਪਰੀ ਵੀ ਹੈ ਵੀਰੇ ਬੱਸੀ ਪੂਰੀ। ਜਿੱਦੇ ਤਿਆਰ ਹੋ ਗਈ ਵੀਰੇ ਬੱਸੀ ਅੱਸੀ ਪਚਾਸੀ ਹਜ਼ਾਰ ਦੀ ਬੱਸੀ ਪੋਲੇ ਹੱਥ ਨਾਲ ਹੀ ਵਿਕ ਜਾਣੀ ਹੈ।
ਪੋਲੇ ਹੱਥ ਨਹੀਂ ਵਿਕ ਜਾਣੇ ਬਾਈ, ਜਾਇਜ਼ ਗੱਲ ਆ। ਫੁੱਲ ਕੱਦ ਕਰਨਾ ਇਹਨੇ ਹਜੇ ਕਰਮ।
ਬਾਕੀ ਰੁੱਤ ਹੁੰਦੀ ਹੈ ਡਾਕਟਰ।
ਹਾਂ ਬਾਈ ਝੋਲੀ ਚੈੱਕ ਕਰ ਲਓ ਹਜੇ।
ਹਾਂ, ਬੱਸੀ ਦੀ ਤੋਰਾ ਧਾਰਾ ਦੇਖ, ਕੋਈ ਖੜਨੀ ਵੜਨੀ, ਕੋਈ ਐ ਨਹੀਂ ਕਿਸੇ ਗੱਲੋਂ ਕੋਈ ਲਿੱਸੀ ਲਾਣੀ ਆ ਬੱਸੀ।
ਲੈ ਬਾਈ ਖੜਨੀ ਖੜਨੀ ਲਿੱਸੀ ਲਾਮੀ ਆ, ਸੰਮੀ ਪਲੀ ਚੰਗੀ ਆ ਗਈ ਬਾਈ।
ਹਾਂ
ਜਦੋਂ ਗਾਹਾਂ ਜਾ ਕੇ ਸਮਾਈ ਹੋ ਗਈ ਤਾਂ ਬੱਸੀ ਨੇ ਮੁੱਲ ਹੀ ਨਹੀਂ ਰਹਿਣਾ ਬੱਸੀ ਦਾ ਹਨਾ ਬਾਈ।
ਹਾਂ ਹਾਂ ਹਾਂਜੀ ਹਾਂਜੀ।
ਤੇ ਭਰਾ ਫਿਰ ਇਹਦਾ ਕੀ ਮੁੱਲ ਆ ਜਾਇਜ਼?
ਇਹਦਾ ਮੁੱਲ ਡਾਕਟਰ ਤਰਤਾਲੀ ਹਜ਼ਾਰ ਰੁਪਇਆ, ਆਪਾਂ ਦੋ ਦੋ ਹਜ਼ਾਰ ਦੇ ਮਾਣ ਹੀ ਕਰਨੇ ਆ।
ਹੂੰ
ਕੋਈ ਆਪਾਂ ਮੁੱਲ ਦਾ ਪੰਜਾਹ ਪੰਜਾਹ ਵੀ ਕਰ ਦਿੰਦੇ, ਇਹ ਆਪਾਂ ਇਕਤਾਲੀ ਹਜ਼ਾਰ ਦੀ ਬੱਸੀ ਦੇ ਦੇਣੀ ਹੈ ਜਸਟ ਨੋ।
ਠੀਕ ਆ। ਹਾਂ ਬਾਈ ਠੀਕ ਆ ਬਾਈ,
ਹਾਂ, ਇਹ ਨਾ ਬਾਈ ਕੋਈ ਕੋਈ ਚੌਂਤੀ ਪੈਂਤੀ ਉਹ ਕੰਮ ਨਹੀਂ, ਆਪਾਂ ਦੋ ਹਜ਼ਾਰ ਐਮ ਸੌਦੇਬਾਜ਼ੀ ਚ ਨਹੀਂ ਪੈਣਾ ਆਪਾਂ।
ਸਹੀ ਗੱਲ ਆ ਭਰਾ ਦੀ।
ਹਾਂ, ਆਪਾਂ ਫੰਡਰ ਬੱਸਾਂ ਵਾਲਾ ਮੰਨ ਕੇ ਜਦੋਂ ਤੀਹ ਤੀਹ ਹਜ਼ਾਰ ਤੋਂ ਫੰਡਰ ਬੱਸੀ ਆਉਂਦੀ ਆ।
ਬਾਈ ਕਹਿੰਦਾ ਆਪਾਂ ਸੌਦੇਬਾਜ਼ੀ ਆਉਂਦੀ ਆ ਬਾਈ, ਜਾਇਜ਼ ਗੱਲ ਆ ਗਈ, ਸਹੀ ਗੱਲ ਆ, ਮੁੱਲ ਵੀ ਜਾਇਜ਼ ਆ।
ਹੂੰ
ਬਾਕੀ ਬਾਈ ਨੇ ਕਹੀ ਦਿੱਤਾ, ਬਾਈ ਕਹਿੰਦਾ ਦੋ ਹਜ਼ਾਰ ਰੁਪਇਆ ਛੋੜ, ਦੋਨਾਂ ਚ ਦੋ ਦੋ ਕਰ ਦੂੰ ਹਨਾ ਬਾਈ,
ਹਾਂ, ਇਹਦਾ ਮੁੱਲ ਡਾਕਟਰ ਪੰਜਾਹ ਪੰਜਾਹ ਕਰੀ ਵੀਰੇ, ਫਿਰ ਫਾਇਦਾ ਨਹੀਂ।
ਉਹਦਾ ਫਾਇਦਾ ਨਹੀਂ ਭਰਾ, ਸਹੀ ਗੱਲ ਆ।
ਹਾਂ, ਆਪਾਂ ਸੌਦੇਬਾਜ਼ੀ ਚ ਪੈਣਾ ਹੀ ਨਹੀਂ।
ਲੈ ਬਾਈ ਆਪਾਂ ਇਧਰੋਂ ਵੀ ਝੋਲੀ ਚੈੱਕ ਕਰਾ ਦੇਣਾ ਇੱਥੇ ਆ ਕੇ ਵੀ।
ਹਾਂਜੀ
ਲੈ ਬਾਈ ਫੁੱਲ ਕਮਾਲ ਦਾ ਥਣ ਲੱਗਿਆ, ਪੂਰੀ ਵਿੱਥੀ ਦੇ ਥਣ ਲੱਗਿਆ ਵਾ, ਨਿਖੜਵਾ ਥਣ।
ਬਾਕੀ ਮਿਲਦੀਆਂ ਬਹੁਤ ਘੱਟ ਆ ਬਾਈ ਗੱਬਣਾ ਹਨਾ।
ਹਾਂ ਵੀਰੇ, ਗੱਭਣ ਬੱਸੀ ਤੈਨੂੰ ਪਤਾ ਵੀਰੇ ਕਿੱਥੇ ਪਸ਼ੂ ਤਿਆਰ ਕਰਨਾ ਕਿੱਥੇ ਅੱਜ ਦੀ।
ਹੂੰ ਅੱਗੇ ਬਾਈ ਤਿੰਨ ਨੰਬਰ ਖੋਲ ਲੈ ਭਰਾ ਇਹਨੂੰ ਵੀ।
ਇਹਦੀ ਵੀਰੇ ਸਤਾਰਾਂ ਅਠਾਰਾਂ ਮਹੀਨੇ ਉਮਰ ਆ ਬੱਸੀ ਦੀ।
ਸਤਾਰਾਂ ਅਠਾਰਾਂ ਮਹੀਨੇ ਇਹਦੀ ਵੀ ਉਮਰ ਆ,
ਹਾਂਜੀ ਵੀਰੇ, ਸਾਢੇ ਤਿੰਨ ਮਹੀਨੇ ਦੀ ਵੀਰੇ, ਤਿੰਨ ਮਹੀਨੇ ਦਸ ਦਿਨਾਂ ਦੀ ਚੈੱਕ ਪਾਸ ਇਹ ਆ ਲਿਖਤੀ ਰੂਪ ਦੇ ਹਿਸਾਬ ਨਾਲ, ਤਿੰਨ ਦਸ ਦਿਨਾਂ ਦੀ।
ਤਿੰਨ ਮਹੀਨੇ ਦਸ ਦਿਨਾਂ ਦੀ ਚੈੱਕ ਪਾਸ ਆ।
ਹਾਂਜੀ ਵੀਰੇ, ਹਾਂਜੀ।
ਮੈਂ ਕਹਣਾ ਇਹਦੀ ਵੀ ਗੱਦੀ ਗੁੱਦੀ ਬਹੁਤ ਕਮਾਲ ਦੀ ਕੱਟੀ ਆ।
ਬੱਸੀ ਦਾ ਕੱਦ ਕੁੱਦ ਵੇਖ ਡਾਕਟਰ, ਵੇਖ ਬੱਸੀ ਦਾ,
ਲੈ ਬਾਈ ਲੈ ਬਾਈ ਸਹੀ ਗੱਲ ਆ, ਖੜਨੀ ਖੁੜਨੀ
ਬੱਸੀ ਦਾ ਵਜਨ ਵਜਨ ਦੇਖ ਡਾਕਟਰ, ਕੋਈ ਐ ਨਹੀਂ ਕੋਈ ਲੱਸੀ ਲਾਮੀ ਨਹੀਂ।
ਚੌੜੀ ਚੂੜੀ ਚੈੱਕ ਕਰ ਲਓ, ਫੁੱਲ ਆ ਹਨਾ।
ਹਾਂ, ਵੇਖ ਬੱਸੀ ਦਾ ਯਾਦ ਬਰੀਡ।
ਕਰਮ ਵਾਲੀ ਐਂ ਤਾਂ ਲੱਗਦੀ ਨਹੀਂ ਜਿਵੇਂ ਪਲੂਣ ਹੁੰਦੀ ਆ ਵੀ, ਐਂ ਲੱਗਦਾ ਜਿਵੇਂ ਦੂਜਾ ਸੂਆ ਸੂਈ ਹੋਵੇ ਹਨਾ।
ਹੂੰ ਹਾਂ, ਬੱਸੀ ਦਾ ਡਾਕਟਰ ਪਲੀ ਦੇ ਫੀਡ ਤੇ ਪਲੀ ਹੈ ਬੱਸੀ।
ਫੀਡ ਤੇ ਪਲੀ ਵੀ ਆ ਬੱਸੀ। ਬਾਕੀ ਆਪਾਂ ਥਣ ਥਣ ਨੇੜੇ ਤੋਂ ਚੈੱਕ ਕਰਵਾਵਾਂਗੇ ਬਈ। ਇਹਦੀ ਮਦਰ ਦਾ ਕਿੰਨਾ ਕੁ ਰਿਕਾਰਡ ਰਿਹਾ?
ਇਹਦਾ ਵੀਰੇ ਆਪਾਂ ਸਰਕਾਰ ਸਾਰਾ ਆਪਣਾ ਮੰਨ ਕੇ ਚੱਲੋ, ਆਪਾਂ ਲਿਖਿਆ ਹੀ ਪਿਆ ਸਤਾਰਾਂ ਅਠਾਰਾਂ ਕਿਲੋ ਮੰਨ ਕੇ ਚੱਲੋ ਭਲੂਣ ਬੱਸੀ ਦਾ ਦਿੱਤਾ ਵਾ।
ਹੂੰ ਸਤਾਰਾਂ ਅਠਾਰਾਂ ਲੀਟਰ ਦਿੱਤਾ ਵਾ।
ਹਾਂ
ਬਾਕੀ ਦੁੱਧ ਦਾ ਤੇ ਫੈਟ ਵੀ ਚੰਗੀ ਆਊ ਹਨਾ, ਬਰੀਡ ਵੀ ਫੁੱਲ ਆ ਕਰਮ ਵਾਲੀ।
ਹਾਂ ਹਾਂਜੀ ਹਾਂਜੀ ਬਾਈ,
ਕਲਰ ਚੈੱਕ ਕਰੋ, ਬਲੈਕ ਬਲੈਕ ਪਈਆ, ਇਹ ਨਹੀਂ ਹੈਗਾ ਵੀ ਰੰਗ ਪਾਸਿਓਂ ਕੋਈ ਸਮਾਈ ਬੰਨੀ ਰਹੀ ਆ, ਸਮਾਈ ਫੁੱਲ ਹੋਈ ਵੀ ਆ।
ਹਾਂਜੀ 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 ਬਾਈ,
ਲੈ ਫੇਸਬੁੱਕ ਚੈੱਕ ਕਰ ਲਓ, ਕਰਮ ਵਾਲੀ ਦਾ ਫੁੱਲ ਪਿਆਰਾ ਹੈਗਾ।
ਹਾਂਜੀ ਹਾਂਜੀ।
ਬਾਕੀ ਆਪਾਂ ਥਣ ਬਾਈ ਨੇੜੇ ਤੋਂ ਚੈੱਕ।
ਥਾਣ ਵੀ ਵਿਖਾ ਦੇ ਵੀਰੇ, ਇੰਚੀ ਇੰਚੀ ਦਾ ਥਾਣ ਲੱਗਾ ਬੱਸੀ ਦੇ।
ਠੀਕ ਆ।
ਹਾਂ, ਜਿੱਦਾਂ ਤਿਆਰ ਹੋ ਗਈ ਬੱਸੀ
ਲੈ ਬਾਈ ਰੋਕ ਦੇ ਮੜੀ ਜੀ। ਲੈ ਬਾਈ ਥੋੜਾ ਜਿਹਾ ਕਾਹਲ ਜ਼ਰੂਰ ਕਰਦੀ ਹੈਗੀ, ਕਾਹਲ ਵੀ ਕਰਨੀ ਆ ਬਾਈ ਇਸ ਕੋਈ।
ਡਾਕਟਰ ਤੇ ਮਾੜੀ ਥੋੜੀ ਜਿਹੀ ਬਚੀ ਜੀ ਹੈਗੀ।
ਠੀਕ ਆ ਬਾਈ।
ਹਾਂ, ਕੋਈ ਇਹੋ ਜਿਹੀ ਗੱਲ ਨਹੀਂ ਕੋਈ ਹੋਆ ਤੇ ਥਾਣ ਤਾਂ ਕੱਲੇ ਕੱਲੇ ਚਾਰ ਥਾਣ ਪਏ ਆ।
ਬਾਈ ਥਣ ਚਾਰੇ ਸਹੀ ਹੈਗੇ, ਬਾਕੀ ਜਿਹੜੀ ਇੱਕ ਬਚੀ ਜ਼ਰੂਰ ਹੈ ਇੱਕ ਥਣ ਦੇ ਨਾਲ।
ਹਾਂ, ਤੇ ਮਾੜੀ ਜਿਹੀ ਬਚੀ ਜੀ। ਹਾਂ ਹਾਂ, ਉਹਦਾ ਕੋਈ ਚੱਕਰ ਨਹੀਂ ਡਾਕਟਰ ਦਾ, ਮੰਨ ਕੇ ਚੱਲ ਬਾਹਲੀ ਸਾਈਡ ਤੇ ਆ।
ਹੂੰ ਸਾਈਡ ਤੇ ਆ ਭਰਾ, ਸਹੀ ਗੱਲ ਆ।
ਹਾਂ,
ਲੈ ਚੱਲ ਭਰਾ, ਇਹਦਾ ਬਾਈ ਫਿਰ ਕੀ ਮੁੱਲ ਆ ਦੇਣ ਲੈਣਾ?
ਇਹਦਾ ਡਾਕਟਰ ਬਿਆਲੀ ਹਜ਼ਾਰ ਰੁਪਇਆ ਮੁੱਲ ਆ, ਚਾਲੀ ਹਜ਼ਾਰ ਦੀ ਬੱਸੀ ਆਪਾਂ ਜੱਸ ਨੂੰ ਦੇਣੀ ਆ। ਸੱਤ ਚਾਲੀ ਹਜ਼ਾਰ ਦੀ ਬੱਸੀ ਜੱਸ ਤੇ ਨੂੰ ਦੇਣੀ ਆ ਆਪਾਂ।
ਬਿਆਲੀ ਹਜ਼ਾਰ ਰੁਪਿਆ ਮੁੱਲ ਆ। ਲੈ ਬਾਈ ਜਮਾ ਬਾਈ ਨੇ ਜਾਇਜ਼ ਮੁੱਲ ਕਰਿਆਗਾ, ਦੋ ਹਜ਼ਾਰ ਰੁਪਿਆ ਬਾਈ ਨੇ ਇਹਦੇ ਚ ਵੀ ਛੋੜ ਕਰਤੀ।
ਹਾਂ, ਬਸ ਹੋਰ ਘਰ ਨੇ ਡਾਕਟਰ ਨੂੰ ਮੁੱਲ ਪੰਜਾਹ ਕਰੀ ਜਾਂਦੇ, ਪੰਤਾਲੀ ਕਰੀ ਜਾਂਦੇ, ਫਾਇਦਾ ਨਹੀਂ ਕੋਈ।
ਬਾਈ ਦੂਜੇ ਥਣ ਚੈੱਕ ਕਰ ਲਓ। ਹੂੰ ਚਾਰੇ ਥਣ ਨਿਖੜਵੇਂ ਆ ਬਾਈ, ਪੂਰੇ ਗੁਲਾਬੀ ਥਣ ਆ, ਕਰਮ ਵਾਲੀ ਚੰਗਾ ਤਿਆਰ ਕਰਦੀ ਆਉਂਦੀ ਆ। ਇੱਕ ਫੋੜ ਸੰਗ ਜ਼ਰੂਰ ਆ ਬਾਈ, ਉਹ ਵਿਚਕਾਰ ਚੈੱਕ ਕਰ ਲਓ, ਛੋਟੀ ਜਿਹੀ ਆ।
ਹਾਂ ਹਾਂ, ਉਹ ਮਾੜਾ ਡਾਕਟਰ ਨਿਸ਼ਾਨ ਜਾ
ਹਾਂ ਉਹ ਬਾਈ ਹਰ ਇੱਕ ਦੇ ਹੁੰਦੀ ਆ ਕਈ ਵਾਰ।
ਡਾਕਟਰ, ਜੇ ਕੋਈ ਤਿੰਨੇ ਬੱਸਾਂ ਇਕੱਠੀਆਂ ਲੈਂਦਾ ਇੱਕ ਲੱਖ ਵੀਹ ਹਜ਼ਾਰ ਰੁਪਏ ਚ ਆਪਾਂ ਘਰੇ ਪਹੁੰਚ ਕਰ ਦਾਂਗੇ ਸੌ ਕਿਲੋਮੀਟਰ ਤੇ।
ਠੀਕ ਆ। ਹਾਂ ਇੱਕ ਲੱਖ ਵੀਹ ਹਜ਼ਾਰ ਰੁਪਏ ਚ ਘਰੇ ਪਹੁੰਚ ਕਰ ਦਿਓਗੇ, ਸੌ ਕਿਲੋਮੀਟਰ ਦੇ ਘੇਰੇ ਤੱਕ ਬਾਈ ਕਹਿੰਦਾ ਫ੍ਰੀ ਪਹੁੰਚ ਕਰ ਦਿਆਂਗੇ ਤਿੰਨੇ ਬੱਚੇ ਨੂੰ।
ਹਾਂ ਤੇ ਹਾਂ, ਸੌ ਕਿਲੋਮੀਟਰ ਤੇ। ਹਾਂ, ਫ੍ਰੀ ਪਹੁੰਚ ਕਰ ਦਾਂਗੇ ਇੱਕ ਲੱਖ ਵੀਹ ਹਜ਼ਾਰ ਰੁਪਏ ਚ।
ਲੈ ਬਾਈ ਜਮਾ ਜਾਇਜ਼ ਮੁੱਲ ਆ, ਇੰਨੇ ਦੀਆਂ ਤਾਂ ਅਗਲਾ ਫੰਡਰ ਵਸੀਆਂ ਨਹੀਂ ਦਿੰਦਾ ਜਿੰਨੇ ਦੀਆਂ ਗੱਭਣ ਦੇਈ ਜਾਂਦਾ ਬਾਈ।
ਹਾਂਜੀ ਹਾਂਜੀ ਬਾਈ, ਹਾਂਜੀ ਹਾਂਜੀ ਬਾਈ।
ਚੈੱਕ ਪਾਸ ਆ, ਫੁੱਲ ਬਰੀਡ ਨੇ ਤਿੰਨੇ। ਬਾਈ ਕਹਿੰਦਾ ਚੰਗਾ ਮਾਨਤਾਨ ਕਰੀ ਜਾਂਦਾ ਬਾਈ, ਸੌ ਕਿਲੋਮੀਟਰ ਤੱਕ ਫ੍ਰੀ ਕਿਰਾਇਆ।
ਹਾਂ, ਆਪਣਾ ਵੀਰੇ ਚੈੱਕ ਕਰਾਂਗਾ ਉਹਨਾਂ, ਅਗਲਾ ਆਪਣੇ ਘਰੋਂ ਕਰਾ ਕੇ ਲੈ ਕੇ ਜਾਵੇ।
ਹੂੰ ਠੀਕ ਆ
ਜੇ ਕੋਈ ਆਨਲਾਈਨ ਮੰਗਾਉਂਦਾ ਬਾਈ, ਗੱਡੀਆਂ ਤੇ ਗੱਡੀ ਦੇ ਉੱਤੇ ਵੀ ਚੈੱਕ ਕਰਾ ਲੇ, ਅੱਧੀ ਪੇਮੈਂਟ ਪਾਵਾਂਗੇ ਪਹਿਲਾਂ, ਅੱਧੀ ਪਵਾਵਾਂਗੇ ਬਾਅਦ ਚ।
ਠੀਕ ਆ ਠੀਕ ਆ ਠੀਕ ਆ ਭਰਾ,
ਚੈੱਕ ਕਰਾ ਕੇ ਅੱਧੀ ਪੇਮੈਂਟ ਦੇ ਦੇ ਆਪਾਂ ਨੂੰ, ਅੱਧੀ ਪਵਾਵਾਂਗੇ ਪਹਿਲਾਂ।
ਠੀਕ ਆ ਬਾਈ, ਠੀਕ ਆ ਬਾਈ।
ਹਾਂ ਹਾਂਜੀ ਬਾਈ,
ਅੱਧੀ ਬਾਈ ਕਹਿੰਦਾ ਪਹਿਲਾਂ ਪਵਾਵਾਂਗੇ, ਅੱਧੀ ਬਾਅਦ ਚ ਪਵਾਵਾਂਗੇ।
ਹਾਂਜੀ ਹਾਂਜੀ ਬਾਈ।
ਅੱਗੇ ਬਾਈ ਚਾਰ ਨੰਬਰ ਤੇ ਬਸੀ।
ਵੀਰੇ ਡੈਨਮਾਰਕ ਚਾਲੀ ਇੱਕ ਵੀਹ ਦੀ ਬੱਸੀ ਆ, ਬੱਸੀ ਦਾ ਬਰੀਡ ਦੇਖ ਬੱਸੀ ਦੀ। ਮੇਰੇ ਕੋਲ ਤਾਂ ਵੀਰੇ ਨਾ, ਮੈਂ ਤਾਂ ਬੱਸੀ ਰੋਕਣੀ ਸੀ, ਥਾਂ ਦੀ ਬਹੁਤ ਕਮੀ ਤੋਂ ਤੈਨੂੰ ਦਿਸੀ ਜਾਂਦਾ।
ਹਾਂ ਥਾਂ ਤਾਂ ਬਾਈ ਦਿਸੀ ਜਾਂਦਾ ਥੋੜਾ ਜਿਹਾ, ਸੂਰਜ ਵਾਲੀ ਸਾਈਡ ਅਸੀਂ ਵੀਡੀਓ ਬਣਾ ਰਹੇ ਆ, ਇੱਧਰ ਬਾਈ ਕੋਲੇ ਥਾਂ ਹੈ ਨਹੀਂਗਾ।
ਹਾਂ
ਭਰਾ ਇਹਨੂੰ ਵੀ ਖੋਲ ਲੈ, ਇੱਧਰ ਦਿਖਾ ਦਿੰਦੇ ਆ।
ਡਾਕਟਰ ਦਿਖਾ ਦੇ।
ਇਹਦੀ ਕਿੰਨੀ ਕੁ ਉਮਰ ਆ ਵੀਰੇ?
ਇਹਦੀ ਡਾਕਟਰ ਹੈਗੀ ਹੈ ਚੌਦਾਂ ਮਹੀਨੇ ਉਮਰ।
ਚੌਦਾਂ ਮਹੀਨਿਆਂ ਦੀ ਬੱਸੀ ਆ।
ਹਾਂ, ਤੇ ਇਹ ਅੱਜ ਅਠਾਰਵਾਂ ਦਿਨ ਡਾਕਟਰ ਟੀਕਾ ਭਰੇ ਨੂੰ ਹੋ ਗਿਆ ਲਿਖਤੀ ਲਿਖਤੀ ਰੂਪ ਦੇ ਹਿਸਾਬ ਨਾਲ।
ਅਠਾਰਵਾਂ ਦਿਨ ਲਿਖਤੀ ਰੂਪ ਦੇ ਹਿਸਾਬ ਨਾਲ।
ਐਵੇਂ ਆਪਾਂ ਮਹੀਨਾ ਕਹੇ, ਪੱਚੀ ਦਿਨ ਕਹੇ, ਫਾਇਦਾ ਨਹੀਂ ਕੋਈ।
ਠੀਕ ਆ।
ਹਾਂ
ਬਾਈ ਕਹਿੰਦਾ ਅਠਾਰਵਾਂ ਦਿਨ ਹੋ ਗਿਆ ਟੀਕਾ ਭਰੇ ਨੂੰ ਕਰਮ ਵਾਲੀ ਤੇ।
ਹਾਂ, ਆਪਣੇ ਲਿਖੇ ਲਿਖੇ ਦੇ ਹਿਸਾਬ ਨਾਲ ਡਾਕਟਰ।
ਹੂੰ, ਬਾਕੀ ਜੇ ਗੱਭਣ ਰਹਿ ਗਈ ਤਾਂ ਕਰਮ ਵਾਲੀ ਗੱਲਾਂ ਕਰਾ ਦੂ ਹਨਾ, ਇੰਨੀ ਸਮੀ ਪਲੀ ਵਾਲੇ ਫੇਰ ਚੈੱਕ ਕਰਾ।
ਹਾਂ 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 ਹਾਂ, ਅੱਜ ਪੂਰੇ ਅਠਾਰਾਂ ਦਿਨ ਡਾਕਟਰ ਥਾਂ ਥੁਣ ਵੀ ਦਿਖਾ ਦੇ ਬੱਸੀ, ਬਹੁਤ ਚੰਗਾ ਥਾਂ ਥੁਣ ਲੱਗਿਆ ਵਾ।
ਲੈ ਬਾਈ ਆਪਾਂ ਥਣ ਥਣ ਨੇੜੇ ਚੈੱਕ ਕਰਾ ਦਿੰਦੇ ਆ।
ਹਾਂ
ਬਹੁਤ ਕਮਾਲ ਦਾ, ਚਾਰੇ ਥਣ ਪੂਰੀ ਬਿੱਥੀ ਦਾ, ਗੱਬਣਾ ਕੋ ਝੋਲੀ ਦਾ ਕਰਮ ਵਾਲੀ ਪੱਟੀ ਫਿਰਦੀ ਆ।
ਹਾਂ, ਪੱਟੀ ਬਿਠੇ ਡਾਕਟਰ, ਟੀਕੇ ਵੀ ਆਪਣੇ ਕੋਲ ਆ, ਤੁਹਾਨੂੰ ਦਿਖਾਉਣੇ ਬੱਸੀ ਬੰਨ ਕੇ ਆਪਾਂ।
ਹੂੰ, ਠੀਕ ਆ। ਲੈ ਬਾਈ ਤੋਰਾ ਤਾਰਾ ਚੈੱਕ ਕਰ ਲਓ, ਇੱਕ ਨੰਬਰ ਆ, ਪੂਰੀ ਸਮੀ ਪਲੀ ਆ। ਬਾਈ ਕੀ ਰਿਕਾਰਡ ਆ ਮਤਲਬ ਇਹਦੀ?
ਇਹਦੀ ਮਤਲਬ ਛੱਬੀ ਸਤਾਈ ਲੀਟਰ ਦੁੱਧ ਦਿੱਤਾ ਵਾ।
ਛੱਬੀ ਸਤਾਈ ਲੀਟਰ ਦੁੱਧ ਦਿੱਤਾ ਵਾ।
ਹਾਂ, ਡਾਕਟਰ ਆਪਣਾ ਦਿਖਾ ਦੇ ਆਪਣੇ ਅੰਦਰ ਨਾ, ਮੈਨੂੰ ਐ ਪਸ਼ੂ ਵੀ ਬਿਮਾਰ ਹੋ ਗਿਆ, ਔਖਾ ਹੋ ਜਾਂਦਾ, ਅੰਦਰ ਮੇਰੇ ਬੰਨਣ ਨੂੰ ਥਾਂ ਨਹੀਂ।
ਹੂੰ,
ਬੱਸੀ ਮੈਂ ਚੈੱਕ ਕਰਾ ਕੇ, ਬੱਸੀ ਚੈੱਕ ਕਰਾ ਕੇ ਹੀ ਦੇਣੀ ਸੀ। ਚੱਲ ਹੁਣ ਆਇਆ, ਮੈਂ ਕਿਹਾ ਉਹਨਾਂ ਦੀ ਵੀਡੀਓ ਬਣਾਉਣੇ ਨਾਲ ਇਹਦੀ ਵੀ ਪਾ ਦਈਏ।
ਠੀਕ ਆ। ਚਲ ਇਹਦੀ ਲੈ ਬਾਈ ਖੜਨੀ ਖੜਨੀ ਚੈੱਕ ਕਰ ਲਓ, ਕਮਾਲ ਦੀ ਫੇਸ ਫੂਸ ਕਰਮ ਵਾਲੀ ਦਾ ਫੁੱਲ ਪਿਆਰਾ ਗਾ।
ਹੂੰ, ਹਾਂਜੀ ਹਾਂਜੀ ਬਾਈ,
ਇਹਦਾ ਬਾਈ ਫਿਰ ਕੀ ਮੁੱਲ ਆ?
ਇਹ ਡਾਕਟਰ ਜੋੜੇ ਦਾ ਹੀ ਕਰ ਦਿਆਂਗੇ।
ਠੀਕ ਆ, ਜੋੜੇ ਦੀ ਕਰ ਦਿਆਂਗੇ।
ਹਾਂ,
ਹੁਣ ਤਾਂ ਵੀਰੇ ਫਿਰ ਚੈੱਕ ਚਾਹੇ ਆਉਂਦੀ ਨਹੀਂ।
ਤੇ ਇੱਕ ਦਰਬੇਰੇ ਆਉਂਦੀ ਨਹੀਂ।
ਹੂੰ, ਫਿਰ ਖਾਲੀ ਵਾਲਾ ਮੁੱਲ ਹੋਊਗਾ ਨਾ।
ਹਾਂ ਵੀਰੇ, ਖਾਲਣ ਵਾਲਾ ਹੋਊਗਾ ਜਮਾ ਕੋਈ।
ਠੀਕ ਆ। ਰਾਜੀ ਰੂਜੀ ਕਰਮ ਵਾਲੀ ਫੁੱਲ ਆ, ਫੁੱਲ ਕੱਦ ਬੈਡਾ ਬੈਡਾ ਫੁੱਲ ਬਰੀਡ ਆ।
ਡਾਕਟਰ ਦਾ ਕਹਿਣ ਦੀ ਗੱਲ ਨਹੀਂ, ਸਟਰਾ ਵੀ ਆਪਣੇ ਕੋਲੇ ਪਿਆ ਤੇ ਦੂਜੀ ਰੇੜ ਦੇ ਵੀ ਆਪਣਾ ਸਾਂਭਿਆ ਵਾ, ਸਰਕਾਰੀ ਸੀਮਨ ਲੱਗਿਆ ਬਾਈ।
ਹਾਂ ਵੀਰੇ। ਲੈ ਬਾਈ ਸਟਰਾ ਦਿਖਾ ਦਿੰਦੇ ਆ ਬਾਈ ਸਟਰਾ ਸਰਕਾਰੀ ਸੀਮਨ ਲੱਗਿਆ ਬਾਈ।
ਬਾਕੀ ਆਪਾਂ ਜਿਹਦੇ ਬਾਈ ਨਾਲ ਸੌਦਾ ਹੋਊਗਾ ਆਪਾਂ ਵੀਡੀਓ ਵੀਡੀਓ ਪਾ ਦਿਆਂਗੇ।
ਠੀਕ ਆ ਬਾਈ।
ਹਾਂ, ਐਂ ਡਾਕਟਰ ਕਹਿਣ ਦੀ ਗੱਲ ਨਹੀਂ, ਐਵੇਂ ਆਪਾਂ ਕਹਿੰਦੇ ਅਗਲਾ ਕੁੱਤੇ ਝਾਂਸ ਰਵੇ, ਉਹਦਾ ਫਾਇਦਾ ਨਹੀਂ ਹੁੰਦਾ ਬਾਈ, ਹਨਾ।
ਹਾਂ ਭਰਾ, ਕੁੱਤੇ ਜਾਏ ਕਰੋ, ਜਾਇਜ਼ ਗੱਲ ਆ ਬਾਈ।
ਜਿੰਨੇ ਦਿਨ ਹੋ ਗਏ ਆਪਾਂ ਦੱਸਤੇ ਗਾਂਹ ਦੇ ਕਰਮਾ ਬਾਈ।
ਹੂੰ, ਗਾਹਾਂ ਬਾਈ ਕਰਮਾ, ਬਾਕੀ ਬਾਈ ਨੇ ਸਾਰਾ ਕੁਝ ਦੱਸ ਬੱਸੀਆਂ ਵਾਲੇ ਭਾਈ ਬਾਈ।
ਹਾਂ, ਆਪਾਂ ਦੇ ਵੀ ਬੱਸਾਂ ਵਾਲੇ ਭਾਈ ਦੇਣੀ ਆ ਇਹ। ਮੇਰੇ ਡਾਕਟਰ ਅੰਦਰ ਥਾਂ ਬਹੁਤ ਥੋੜਾ ਗਾ, ਮੈਨੂੰ ਐ ਪਸ਼ੂ ਬਿਮਾਰ ਹੋ ਗਿਆ ਤਾਂ ਦੁੱਗਣੇ ਲੱਗਣ ਵਾਲਾ ਕੰਮ ਹੋ ਜਾਂਦਾ।
ਹਾਂ ਠੀਕ ਆ, ਦੁੱਗਣੇ ਲੱਗਣ ਵਾਲਾ ਥਾਂ ਆ ਬਾਈ।
ਹੁਣ ਇਹਨਾਂ ਦੀ ਵੀਡੀਓ ਪਾਉਣੀ ਆ ਵੀ ਨਾਲ ਹੀ ਪਾ ਦਈਏ।
ਠੀਕ ਆ ਬਾਈ।
ਹਾਂਜੀ ਡਾਕਟਰ।
ਅੱਗੇ ਬਾਈ ਲਾਸਟ ਤੇ
ਹੂੰ,
ਇਹਦੀ ਕੀ ਡਿਟੇਲ ਆ ਬਾਈ, ਕਿੰਨੇ ਕ ਟਾਈਮ ਦੀ ਉਮਰ ਹੈ ਇਹਦੀ?
ਇਹ ਵੀ ਡਾਕਟਰ ਆਇਆ ਨਾ ਕੋਈ ਬੰਦਾ ਕਹੇ ਬਾਹਲੀ ਵੱਡੀ ਹੈ, ਦੰਦੇ ਵੀ ਪੱਟ ਕੇ ਦਿਖਾ ਦਿੰਦੇ ਆ।
ਹਾਂ
ਇਹ ਬੱਸੀ ਸਤਾਰਾਂ ਅਠਾਰਾਂ ਮਹੀਨੇ ਉਮਰ ਆ ਗਈ।
ਠੀਕ ਆ।
ਹਾਂ, ਦੋ ਦੰਦ ਵੱਛੀ ਹੋਈ ਆ ਜੀ।
ਦੋ ਦੰਦ ਵੱਛੀ ਹੋਈ ਆ ਮੂੰਹੋਂ।
ਹਾਂ
ਮੈਂ ਕਹਣਾ ਕੱਦ ਬਹੁਤ ਆ ਯਾਰ ਹਨਾ ਕਰਮ ਵਾਲੀ ਦਾ।
ਹਾਂ, ਕੱਦ ਵੱਡਾ ਡਾਕਟਰ ਬਹੁਤ ਆ।
ਹੂੰ, ਸਮੀ ਪਲੀ ਚੰਗੀ ਆ ਇਹ ਤਾਂ ਬਾਈ, ਥੋੜੀਆਂ ਨਵਾਈਆਂ ਨਹੀਂ ਬਾਈ ਨੇ ਠੰਡ ਦਾ ਕਰਕੇ, ਨਹੀਂ ਤਾਂ ਕੁਛ ਹੋਰ ਹੀ ਦਿਖਣੀ ਇਹਨਾਂ ਨੇ।
ਹਾਂ ਹਾਂ, ਡਾਕਟਰ ਨਵਾਈਆਂ ਦਵਾਈਆਂ ਨਹੀਂ
ਲੈ ਬਾਈ ਰੂਸ ਵਰਗੀ ਵੱਛੀ ਪਈ ਆ, ਪਲੀ ਵੀ ਦੇਖੋ ਕਿੰਨੀ ਆ, ਐਚ ਐਫ ਤੇ ਐਰ ਸ਼ਹਿਰ ਦਾ ਤੇ ਘੋੜੀ ਵਰਗਾ ਤੋਰਾ ਦਾ ਕਰਮ ਵਾਲੀ ਦਾ ਚੈੱਕ ਕਰ ਲਓ, ਫੁੱਲ ਬਰੀਡ ਆ, ਫੁੱਲ ਕਮਾਲ ਦੀ ਹੈਗੀ, ਸਮੀ ਪਲੀ ਚੰਗੀ ਆ ਗਈ, ਸਨੱਖ ਪਾਉਣਾ ਵੱਛੀ ਚ ਬਹੁਤ ਆ ਯਾਰ।
ਡਾਕਟਰ, ਐਰ ਸ਼ਹਿਰ ਦੇ ਵਿੱਚ ਐਫ ਦਾ ਥੋੜਾ ਜਿਹਾ ਹੋਊਗਾ ਇਹ, ਐਰ ਸ਼ਹਿਰ ਤੇ ਜ਼ਿਆਦਾ ਆਉਂਦੀ। ਹਾਂ, ਵੱਡੀ ਬੁੱਢੀ ਦੇਖ ਡਾਕਟਰ। ਹਾਂ ਡਾਕਟਰ,
ਲੈ ਬਈ ਫੇਰ ਚੈੱਕ ਕਰਾ ਦੇ, ਲੈ ਫੇਰ ਚੈੱਕ ਕਰ ਲਓ, ਬਾਕੀ ਦੋ ਬਰੀਡਾਂ ਮਿਲਦੀਆਂ।
ਡਾਕਟਰ ਇਹਦੇ ਬਾਈ ਦਿਨ ਗੱਡੀ ਗਾ ਭਰੇ ਨੂੰ, ਤੇ ਕਹਿਣ ਦੀ ਗੱਲ ਨਹੀਂ ਆ, ਦੋ ਸਟਰਾ ਉਹਦੇ ਇਹਦੇ ਆ ਗਏ, ਇੱਕ ਸਟਰਾ ਉਹਦਾ ਗਾ।
ਹੂੰ, ਇੱਕ ਬਾਈ ਕੋਲ ਇਹਦਾ ਵੀ ਆ, ਦੋਵੇਂ ਸਟਰਾ ਬਾਈ ਲਈ ਫਿਰਦਾ ਕੋਲੇ।
ਹਾਂ ਉਹ ਹਾਂਜੀ ਹਾਂਜੀ ਬਾਈ, ਇਹਦੇ ਅੱਜ ਲਿਖਤੀ ਰੂਪ ਦੇ ਹਿਸਾਬ ਨਾਲ ਆਹ ਦੇਖਾ ਡਾਕਟਰ, ਇਹ ਆ ਉਹਦਾ ਗਾ ਤੇ ਆ ਇਹਦੇ ਆ।
ਹੂੰ ਹੂੰ, ਠੀਕ ਆ, ਠੀਕ ਆ ਭਰਾ।
ਅੱਜ ਬਾਈ ਦਿਨ ਗੱਡੀ ਗਾ ਭਰੇ ਨੂੰ, ਕਹਿਣ ਦੀ ਗੱਲ ਨਹੀਂ, ਗਾਂਹ ਇਹਦੇ ਕਰਮ ਆ ਬਾਈ।
ਹਾਂ ਬਾਈ, ਗਾਹਾਂ ਅਗਲੇ ਦੇ ਬਾਈ ਕਰਮ, ਸਹੀ ਗੱਲ ਆ ਬਾਈ।
ਹਾਂ, ਆਪਾਂ ਐਵੇਂ ਕਹੀਏ ਮਹੀਨਾ ਹੋ ਗਿਆ, ਛੱਬੀ ਦਿਨ ਹੋ ਗਏ ਨਾ, ਜਿੰਨੇ ਦਿਨ ਹੋਏ ਆਪਾਂ ਦਿਨ ਦੱਸਤੇ ਬਾਈ।
ਹੂੰ ਬਾਈ ਕੱਦ ਬਹੁਤ ਆ ਯਾਰ, ਮੈਂ ਕੱਦ ਬਹੁਤ ਆ, ਸਮੀ ਪਲੀ ਦਾ ਚੰਗੀ ਆ ਗਈ।
ਹਾਂ, ਕੱਦ ਬਹੁਤ ਆ ਬੱਛੀ ਦਾ ਬਾਈ। ਹਾਂ ਹਾਂ ਬਾਈ, ਹਾਂ,
ਇਹ ਲਾ ਲਓ ਵੀ ਜੇ ਕਿਤੇ ਗੱਭਣ ਰਹੇਗੀ ਮੁੱਲ ਤਾਰ ਕੇ ਜਾਣਾ ਇਹਨੇ।
ਮੈਂ ਕਹਿੰਦਾ ਬਾਈ ਲੱਖ ਰੁਪਏ ਦੀ ਬੱਛੀ ਆ, ਪਰ ਬਾਈ ਕਰਮ ਵਾਲੀ ਦੀ ਹੀਟ ਚ ਵੀ ਨਹੀਂ ਆਈ, ਕੋਈ ਤਾਰ ਨਹੀਂ, ਕੋਈ ਬੋਲੀ ਨਹੀਂ, ਪਰ ਮੈਨੂੰ ਇੱਕ ਸੌ ਇੱਕ ਪਰਸੈਂਟ ਬੱਛੀ ਗੱਭਣ ਲੱਗਦੀ ਆ ਇਹ।
ਹੂੰ, ਬਾਕੀ ਥਣ ਚਾਰੇ ਸਾਫ ਆ। ਹੂੰ, ਲੈ ਬਾਈ ਥਣ ਚੈੱਕ ਕਰਾ ਦਈਏ ਮਾੜਾ ਜਿਹਾ। ਠੀਕ ਆ, ਉੱਥੇ ਬੰਨ ਕੇ ਥਣ ਚੈੱਕ ਕਰਾਣੇ, ਇੱਥੇ ਆਉਂਦੀ ਨਹੀਂ ਵੀਰੇ, ਲੈ ਚਲੋ।
ਹਾਂਜੀ ਬਾਈ, ਹਾਂਜੀ ਹਾਂਜੀ ਬਾਈ।
ਇਹਦੇ ਦੁੱਧ ਦਾ ਕੀ ਰਿਕਾਰਡ ਸੀ ਮਦਰ ਦੇ ਦਾ ਬਾਈ?
ਇਹ ਆ ਵੀਰੇ ਚੌਵੀ ਪੱਚੀ ਲੀਟਰ ਦਾ।
ਚੌਵੀ ਪੱਚੀ ਲੀਟਰ ਦੁੱਧ ਪਾਇਆ ਵਾ
ਹਾਂਜੀ ਹਾਂਜੀ ਬਾਈ, ਵੱਡੀ ਬੁੱਢੀ ਦੇਖ ਬਾਈ ਬੱਚੀ।
ਬਾਈ। ਵੱਡੀ ਵੱਡੀ ਤਾਂ ਸਹੀ ਗੱਲ ਆ, ਚਮਕ ਵਾਲੀ ਵਸੀ ਆ ਫੁੱਲ।
ਹਾਂ
ਇਹ ਤਾਂ ਥੋੜੀ ਨਮਾਈ ਕਰਕੇ ਐ ਜੇ ਲੱਗਦੀ ਹੈਗੀ, ਨਾ ਨਮਾਈ ਹੈਗੀ। ਜੇ ਕਿਤੇ ਨਮਾਈ ਹੁੰਦੀ ਤਾਂ ਗੱਲਾਂ ਹੋਰ ਹੋਣੀਆਂ ਸੀਗੀਆਂ ਹਨਾ ਬਾਈ,
ਹਾਂਜੀ ਹਾਂਜੀ ਬਾਈ, ਹਾਂਜੀ ਵੀਰੇ, ਹਾਂਜੀ ਵੀਰੇ। ਐਵੇਂ ਠੰਡ ਕਰਕੇ ਮੈਂ ਕਿਹਾ ਐਵੇਂ ਬਿਮਾਰ ਨਾ ਕਰਨ ਲੱਗੇ, ਅਸੀਂ ਕੋਈ ਵੀ ਨਹੀਂ ਨਵਾਇਆ ਬਾਈ ਯਾਰ।
ਬਿਮਾਰ ਹੋ ਜਾਣਗੀਆਂ ਬਾਈ, ਸਹੀ ਗੱਲ ਆ। ਲੈ ਬਾਈ ਥਣ ਚੈੱਕ ਕਰ ਲਓ, ਬਾਕੀ ਮੁੱਠੀ ਵਾਲਾ ਥਣ ਆ, ਪੂਰੇ ਵਿੱਥੀ ਦੇ ਥਣ ਆ ਬਾਈ।
ਹਾਂ,
ਥਣ ਬਹੁਤ ਕਮਾਲ ਦਾ ਯਾਰ ਹਨਾ, ਗੱਬਣਾ ਵਰਗੀ ਝੋਲੀ ਕਰਮ ਵਾਲੀ ਲਈ ਫਿਰਦੀ ਆ ਤਿਆਰ ਕਰਕੇ।
ਥਣ ਬਹੁਤ ਚੰਗਾ ਲੱਗਾ ਡਾਕਟਰ। ਮੈਂ ਕਹਿੰਦਾ ਡਾਕਟਰ ਸੌ ਪਰਸੈਂਟ ਬੱਸੀ ਗੱਭਣ ਆ ਗਈ, ਪਰ ਅੱਜ ਆਪਾਂ ਤਾਂ ਨਾਲ ਵੀਡੀਓ ਪਾਉਣੀ ਸੀ, ਮੈਂ ਤਾਂ ਇਹਨਾਂ ਦੀ ਪਾ ਲਈ।
ਠੀਕ ਆ, ਸੌ ਪਰਸੈਂਟ ਬਾਈ ਕਹਿੰਦਾ। ਹੂੰ ਚੌੜੀ ਚੂੜੀ ਚੈੱਕ ਕਰ ਲਓ, ਫੁੱਲ ਆ ਪਿੱਛੇ ਤੋਂ ਹਨਾ।
ਹਾਂ ਡਾਕਟਰ, ਮੁੱਲ ਇਹਨਾਂ ਦਾ ਜੋੜਿਆ ਡਾਕਟਰ ਆਪਾਂ ਮੁੱਲ ਇਹਦਾ ਅਠੱਤੀ ਹਜ਼ਾਰ ਰੁਪਇਆ, ਪਰ ਛੱਤੀ ਹਜ਼ਾਰ ਦੀਆਂ ਬੱਸੀਆਂ ਆਪਾਂ ਦੇ ਦੇਣੀਆਂ।
ਦੋਵਾਂ ਦੀ ਜੋੜੇ ਦਾ ਕੀ ਆ ਭਰਾ? ਅਠੱਤੀ ਹਜ਼ਾਰ ਰੁਪਈਆ। ਲੈ ਬਾਈ ਜਮਾ ਜਾਇਜ਼ ਮੁੱਲ ਕਰਤਾ ਬਾਈ ਕਹਿੰਦਾ ਛੱਤੀ ਹਜ਼ਾਰ ਦੇ।
ਛੱਤੀ ਜੇ ਵੀ ਛੋੜ ਛੱਪਾ ਕਰ ਦਿਆਂਗੇ ਜਿਹੜਾ ਡਾਕਟਰ ਬੱਸੀਆਂ ਵਾਲਾ ਮੁੱਲ ਹੀ ਆਪਾਂ ਕਰਤਾ।
ਲੈ ਬਾਈ, ਬਾਈ ਕਹਿੰਦਾ ਛੱਤੀ ਚ ਵੀ ਛੋਟ, ਬੱਸੀਆਂ ਵਾਲਾ ਮੁੱਲ ਹੀ ਕਰਤਾ ਬਾਈ, ਸਹੀ ਗੱਲ ਆ।
ਤੇ ਹਾਂ ਬੱਸੀ ਕਿਸੇ ਦੇ ਕਰਮ ਹਾਂ ਜਮਾ ਜਾਇ ਡਾਕਟਰ ਕੋਈ।
ਜੇ ਮੈਂ ਇੰਨੀਆਂ ਪਲੀਆਂ ਸਮੀਆਂ ਕੱਦ ਟੇਢਾ ਫੁੱਲ, ਉਸ ਹਿਸਾਬ ਨਾਲ ਮੁੱਲ ਜਮਾ ਜਾਇਜ਼ ਕਰਿਆ ਬਾਈ।
ਹਾਂ, ਐਵੇਂ ਆਪਾਂ ਤੀਹ ਦੀ ਮੰਗ ਕੇ ਬਹਿ ਜਾਵੇ ਫਾਇਦਾ ਨਹੀਂ ਡਾਕਟਰ। ਤੇ ਆਹ ਅਗਲੇ ਬਈ ਕਰਮ ਜਾਗਣੇ ਆ।
ਸਹੀ ਗੱਲ ਆ ਬਾਈ, ਕਰਮ ਜਾਗਣਾ ਬਾਈ।
ਹਾਂ, ਆਪਾਂ ਖਾਲੀ ਮੰਨ ਕੇ ਦੇਣੀਆਂ।
ਠੀਕ ਆ ਬਾਈ।
ਹਾਂਜੀ ਵੀਰੇ, ਮੇਰੇ ਥਾਂ ਦੀ ਕਮੀ ਆ, ਉਹਦਾ ਮੈਂ ਤੁਹਾਨੂੰ ਪਹਿਲਾਂ ਦੱਸ ਹੀ ਦਿੱਤਾ ਰੀਜਨ।
ਹਾਂ ਬਾਈ, ਨਗ ਸੀਗੇ ਭਰਾ ਕੋਲੇ ਪੰਜ, ਆਪਾਂ ਪੰਜੇ ਹੀ ਦਿਖਾਤੇ। ਜੇ ਕਿਸੇ ਵੀ ਵੀਰ ਨੂੰ ਕੋਈ ਵੀ ਪਸੰਦ ਆਵੇ ਤਾਂ ਬਾਈ ਨਾਲ ਕੰਟੈਕਟ ਕਰਕੇ ਖਰੀਦ ਸਕਦੇ ਹੋ ਜੀ। ਵੀਡੀਓ ਨੂੰ ਦੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ ਜੀ।
ਡਾਕਟਰ ਇਹ ਇਹਦੀ ਫੋਟੋ ਫੋਟੋ ਖਿੱਚ ਕੇ ਨਾਲ ਲਾ ਲਈਏ।